ਪਿਆਰੇ ਦੋਸਤੋ, ਪਿਆਰ ਸਹਿਤ ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ DIG Harcharan Singh, ਇੱਕ ਰਿਸ਼ਵਤ ਕਾਂਡ 'ਚ ਫੜੇ ਜਾਣਾ। ਹਰਚਰਨ ਸਿੰਘ ਭੁੱਲਰ ਉਹਨਾਂ ਦਾ ਨਾਂ, ਸਰਦਾਰ ਮਹਿਲ ਸਿੰਘ ਭੁੱਲਰ ਦੇ ਬੇਟੇ ਨੇ। ਦੂਸਰਾ ਅੱਜ ਮੁਹੰਮਦ ਮੁਸਤਫ਼ਾ ਸਾਬਕਾ DGP ਤੇ ਮੈਡਮ ਰਜ਼ੀਆ ਸੁਲਤਾਨਾ ਸਾਬਕਾ ਕੈਬਨਿਟ ਮੰਤਰੀ, ਉਹਨਾਂ ਦੇ ਬੇਟੇ ਦੀ ਮੌਤ ਦਾ ਹੋਣਾ। ਸਿਆਣੇ ਕਹਿੰਦੇ ਵੀ 100 ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ। ਸਿਆਣੇ ਕਹਿੰਦੇ ਵੀ ਕੀਤੇ ਹੋਏ ਪਾਪਾਂ ਦਾ ਜਦੋਂ ਘੜਾ ਕਹਿੰਦੇ ਭਰ ਜਾਂਦਾ। ਕਈ ਵਾਰੀ ਦੁਨਿਆਵੀ ਅਦਾਲਤਾਂ ਦੇ ਵਿੱਚੋਂ ਤਿਕੜਮਬਾਜ਼ੀਆਂ ਲਾ ਕੇ ਅਸੀਂ ਪਾਕ ਦਾਮਨ ਸਾਫ਼ ਲੈ ਕੇ ਨਿਕਲ ਜਾਂਦੇ ਹਾਂ, ਪਰ ਕਹਿੰਦੇ ਉਸ ਦੇ ਘਰ ਦੀ ਜਦੋਂ ਲਾਠੀ ਚੱਲਦੀ ਹੈ ਨਾ, ਉਹ ਪ੍ਰਮਾਤਮਾ ਦੀ ਜਦੋਂ ਲਾਠੀ ਚੱਲਦੀ, ਬੇਸ਼ੱਕ ਉਹਦੀ ਆਵਾਜ਼ ਨਹੀਂ ਆਉਂਦੀ, ਪਰ ਕਹਿੰਦੇ ਸੱਟ ਇੰਨੀ ਡੂੰਘੀ ਮਾਰਦੀ ਹੈ ਕਿ ਸੰਭਲਣ ਦਾ ਮੌਕਾ ਨਹੀਂ ਦਿੰਦੀ। ਜਦੋਂ ਅੱਜ ਮੁਹੰਮਦ ਮੁਸਤਫ਼ਾ ਦੇ ਬੇਟੇ ਦੇ ਬਾਰੇ ਖਬਰ ਸੁਣੀ, ਮਨ ਬਹੁਤ ਦੁਖੀ ਹੋਇਆ ਵੀ ਕਿਸੇ ਮਾਪਿਆਂ ਦੇ ਬੈਠੇ ਕਿਸੇ ਦਾ ਜਵਾਨ ਪੁੱਤ ਚਲਿਆ ਜਾਣਾ, ਇੱਕ ਮਾਪਿਆਂ ਤੋਂ ਮਰਿਆ ਹੀ ਨਹੀਂ ਜਾਂਦਾ। ਏਦੋਂ ਵੱਡਾ ਦੁਨੀਆ ਤੇ ਦੁੱਖ ਕੋਈ ਨਹੀਂ, ਏਦੋਂ ਵੱਡਾ ਜ਼ਖਮ ਕੋਈ ਨਹੀਂ। ਪਰ ਜਦੋਂ ਮੈਂ ਪਿੰਡ ਗੱਟਾ ਬਾਦਸ਼ਾਹ ਮਖੂ ਦੇ ਵਿੱਚ 27 ਬੰਦੇ ਮੁਹੰਮਦ ਮੁਸਤਫ਼ਾ ਦੇ SSP ਰਹਿੰਦਿਆਂ ਕਿਸ ਤਰ੍ਹਾਂ ਲਿਆ ਕੇ ਉਹ ਵਿਚਾਰੇ ਕਮਾਦ ਦੇ ਵਿੱਚ ਲਿਆ ਕੇ ਗੋਲੀਆਂ ਨਾਲ ਛਲਨੀ ਕੀਤੇ, CBI ਦੀ ਜਾਂਚ ਹੋਈ, ਜਾਂਚ ਦੇ ਵਿੱਚ ਗਵਾਹ ਮੁਕਰਾ ਲਏ, ਉਹਨਾਂ ਨੂੰ ਲਾਲਚ ਦੇ ਕੇ ਉਹ, ਚਲੋ ਤੁਸੀਂ ਉਸ ਕੇਸ ਚੋਂ ਬਰੀ ਹੋ ਗਏ, ਪਰ ਅੱਜ ਪ੍ਰਮਾਤਮਾ ਦੀ ਲਾਠੀ ਚੱਲੀ ਹੈ ਨਾ ਜਦੋਂ, ਅੱਜ ਉਹਨਾਂ ਲੋਕਾਂ ਦੇ ਮਨਾਂ ਦੇ ਉੱਤੇ ਜ਼ਰੂਰ ਇਹ ਗੱਲ, ਉਹਨਾਂ ਦੇ ਪਰਿਵਾਰਾਂ ਦੇ, ਉਹਨਾਂ ਦੇ ਬੱਚਿਆਂ ਦੇ, ਉਹਨਾਂ ਭੈਣਾਂ ਦੇ, ਭਰਾਵਾਂ ਤੋਂ ਜਿਹੜੇ ਉਸ ਵੇਲੇ ਅਣਹੋਈ ਤੁਸੀਂ ਜਿਹੜੀ ਇਹ ਕਹਿਰ ਵਰਤਾਇਆ, ਇੱਥੇ ਨਹੀਂ ਜਿੱਥੇ ਜਿੱਥੇ ਤੁਸੀਂ ਰਹੇ। ਸ਼ਾਇਦ ਉਹਨਾਂ ਦੇ ਮੂੰਹ ਚੋਂ ਅੱਜ ਕੋਈ ਲਫ਼ਜ਼ ਨਿਕਲੇ ਹੋਣਗੇ ਵੀ ਪ੍ਰਮਾਤਮਾ ਅੱਜ ਤੂੰ ਸਾਨੂੰ ਇਨਸਾਫ ਦਿੱਤਾ। ਉਹ ਰੱਬ ਦੇ ਵਾਸਤੇ ਪਾਪ ਕਰਨ ਲੱਗੇ 10 ਵਾਰੀ ਸੋਚ ਲਿਆ ਕਰੋ, ਕਿਉਂਕਿ ਉਸ ਵੇਲੇ ਸਾਨੂੰ ਪਾਵਰ ਦੇ ਤੇ ਜਿਹੜੀ ਕੁਰਸੀ ਦਾ ਨਸ਼ਾ ਨਾ ਕਹਿੰਦੇ, ਇਹਦੇ 'ਚ ਕੁਝ ਵੀ ਯਾਦ ਨਹੀਂ ਰਹਿੰਦਾ। DIG Harcharan Singh Bhullar ਸਾਡੇ ਇਲਾਕੇ ਦੇ ਨੇ, ਇਹਨਾਂ ਦਾ ਪਿੰਡ ਜੀਰੇ ਹਲਕੇ 'ਚ ਪੈਂਦਾ। ਮਹਿਲ ਸਿੰਘ ਭੁੱਲਰ ਦੇ ਬੇਟੇ ਨੇ। ਭਰਤੀ ਕਿਵੇਂ ਹੋਏ, ਉਹ ਸਭ ਚੈਨਲਾਂ ਤੇ ਆ ਗਿਆ। ਕੋਈ ਟੈਸਟ ਨਹੀਂ, ਕੋਈ ਪ੍ਰੈਕਟੀਕਲ ਨਹੀਂ, ਕੋਈ ਕੁਛ ਨਹੀਂ। ਜਦੋਂ ਕਿ ਇਹਨਾਂ ਕੁਰਸੀਆਂ ਤੇ ਪਹੁੰਚਣ ਲਈ ਜ਼ਿੰਦਗੀ ਦਾਅ ਤੇ ਲਾਉਣ ਵਾਲੀ ਗੱਲ ਹੁੰਦੀ ਹੈ। ਦਿਨ ਰਾਤ ਇੱਕ ਕਰਨੀ, ਕਰੜੀ ਮੁਸ਼ੱਕਤ, ਮਿਹਨਤ ਕਰਕੇ ਇਹਨਾਂ ਕੁਰਸੀਆਂ ਤੱਕ ਬੰਦਾ ਪਹੁੰਚਦਾ। ਜਿਹੜਾ ਉਹ ਬੰਦਾ ਪਹੁੰਚਿਆ ਹੁੰਦਾ, ਉਹ ਕੁਛ ਨਾ ਕੁਛ ਜ਼ਰੂਰ ਸੋਚਦਾ।
ਪਰ ਇਹ ਜਿਹੇ ਲੋਕ ਜਿਹੜੇ ਬੈਠੇ ਆ, ਇਹ ਜਿਹੇ ਕਰਪਟ ਸਿਸਟਮ ਦੇ ਵਿੱਚ ਜਿਹੜੇ ਲੋਕ ਬੈਠੇ ਆ, ਇਹ ਘੁਣ ਵਾਂਗੂ ਪੰਜਾਬ ਨੂੰ ਖਾ ਗਏ। ਕੋਈ ਬਾਹਲਾ ਤਕੜਾ ਕੋਈ ਸਿਸਟਮ ਨਹੀਂ ਚੱਲਦਾ। ਇੱਕ ਇੱਕ ਬੱਚਾ ਇਹਨਾਂ ਲੋਕਾਂ ਦੇ, ਇੱਕ ਇੱਕ ਦੋ ਦੋ ਬੱਚੇ, ਉਹਨਾਂ ਨੂੰ ਕਿੰਨਾ ਕੁ ਤੁਸੀਂ ਕਮਾਈ ਕਰਕੇ, ਕਿੰਨਾ ਕੁ ਧਨ ਉਹਨਾਂ ਵਾਸਤੇ ਇਕੱਠਾ ਕਰਕੇ ਜਾਣਾ ਯਾਰ, ਕਿੰਨਾ ਕੁ ਉਹਨਾਂ ਨੇ ਖਾ ਲੈਣਾ, ਕਿੰਨਾ ਕੁ ਖਾ ਜਾਣਗੇ ਉਹ। ਰੱਬ ਦੇ ਵਾਸਤੇ ਉਹ ਰਹਿਮ ਕਰੋ ਪੰਜਾਬ ਦੇ ਉੱਤੇ। ਅੱਜ ਕਿੱਡੀ ਵੱਡੀ ਬੇਸ਼ਰਮੀ ਤੁਸੀਂ ਫੇਸ ਕਰ ਰਹੇ ਹੋ। ਅਣਖ ਵਾਲਾ ਬੰਦਾ ਹੁੰਦਾ ਤਾਂ ਯਾਰ ਊਂ ਹੀ ਜਿਉਂਦਾ ਇੱਕ ਦਿਨ ਵੀ ਨਹੀਂ ਰਹਿ ਸਕਦਾ, ਕਿਉਂਕਿ ਤੁਹਾਡਾ ਜਿਹੜਾ ਸਰੂਪ, ਤੁਹਾਡਾ ਚਿਹਰਾ ਮੋਹਰਾ, ਉਹ ਇੱਕ ਹੋਰ ਅਕਸ ਨੂੰ ਬਿਆਨ ਕਰਦਾ। ਸਾਡੇ ਵਿੱਚ ਇੱਕ ਕਮੀ ਆ, ਅਸੀਂ ਭੇਖ ਨੂੰ ਬਹੁਤ ਛੇਤੀ ਪ੍ਰਮੋਟ ਕਰ ਲੈਂਦੇ ਹਾਂ। ਅਸੀਂ ਭੇਖ ਉੱਤੇ ਅੰਨ੍ਹਾ ਭਰੋਸਾ ਕਰ ਜਾਂਦੇ ਹਾਂ, ਪਰ ਥੋੜ੍ਹਾ ਜਿਹਾ ਜਦੋਂ ਉਹਨੂੰ ਫਰੋਲਣ ਲੱਗੀਏ ਤੇ ਵਿੱਚੋਂ ਕੱਖ ਵੀ ਨਹੀਂ ਨਿਕਲਦਾ। ਹੁਣ ਐਡੀ ਵੱਡੀ ਘਰੋਂ ਬਰਾਮਦਗੀ ਹੋਈ, ਸੋਨੇ ਦੀ ਹੋਈ, ਘੜੀਆਂ ਦੀ ਹੋਈ, ਪੈਸਾ 7 ਕਰੋੜ ਦੇ ਕਰੀਬ ਕਹਿੰਦੇ, ਕਿੱਥੇ ਕਿੱਥੇ ਲੈ ਕੇ ਜਾਣਾ ਸੀ ਇਹ ਪੈਸਾ? ਕਿੱਡੀ ਵੱਡੀ ਤੁਹਾਡੀ ਇੱਜ਼ਤ ਸੀ। ਬਹੁਤੇ ਲੋਕ ਤੁਹਾਨੂੰ ਇੱਕ ਇਮਾਨਦਾਰ ਛਵੀ ਵਾਲਾ ਅਫਸਰ ਸਮਝਦੇ, ਪਰ ਸਾਨੂੰ ਤਾਂ ਪਤਾ, ਤੁਹਾਡਾ ਮਹਿਕਮੇ 'ਚ ਰਹੇ ਅਸੀਂ ਤਾਂ, ਕਿਹੜਾ ਇੱਥੇ ਇਮਾਨਦਾਰ। ਮੈਂ ਤਾਂ ਕਹਿੰਦਾ ਸਰਕਾਰ ਇਹ ਜਿਹੇ 8-10 ਨੂੰ ਟੋਹ ਲਵੇ, ਸਾਰਾ ਪੰਜਾਬ ਦਾ ਕਰਜ਼ਾ ਲਹਿ ਜੂ। ਅਫਸਰਸ਼ਾਹੀ, ਅੱਜ ਦੀ ਅਫਸਰਸ਼ਾਹੀ ਜਿਹੜੀ ਹੈ, ਉਹ ਤੁਹਾਡਾ ਬੇਇੱਜ਼ਤੀ ਕਰਨ ਦੇ ਵਿੱਚ ਤੁਹਾਡਾ ਮਾਣ ਮਹਿਸੂਸ ਕਰਦੀ ਆ। ਅੱਜ ਅਸੀਂ ਸਾਡੇ ਨਾਲ ਹੋ ਕੇ ਹਟੇ, ਅੱਜ ਮੇਰੇ ਖੁਦ ਨਾਲ। ਸਾਨੂੰ ਅਹਿਸਾਸ ਕਰਾ ਦਿੰਦੇ ਵੀ ਤੁਸੀਂ ਤਾਂ ਗੁਲਾਮ ਹੋ ਤੇ ਅਸੀਂ ਅੰਗਰੇਜ਼ ਹਾਂ। ਮਾਨ ਸਾਹਿਬ, ਥੋੜ੍ਹਾ ਜਿਹਾ ਅਫਸਰਸ਼ਾਹੀ ਨੂੰ ਨਕੇਲ ਪਾਓ ਆਪਦੀ ਨੂੰ। ਇਹ ਭੁੱਲੇ ਬੈਠੇ ਕਿ ਅਸੀਂ ਪਬਲਿਕ ਸਰਵੈਂਟ ਹਾਂ, ਪਰ ਇਹ ਤੁਹਾਡੀ ਉੱਥੇ ਗਿਆਂ ਦੀ ਇੱਕ ਮੇਰੇ ਸਾਹਮਣੇ ਇੱਕ ਸੀਨੀਅਰ ਸਿਟੀਜ਼ਨ ਬੰਦਾ, ਉਹਦੀ ਇੰਨੀ ਬੇਇੱਜ਼ਤੀ ਇੱਕ ਸਿਵਲ ਦੇ ਅਫਸਰ ਨੇ ਅੱਜ ਕੀਤੀ। ਮੈਂ ਹੈਰਾਨ, ਮੇਰੇ ਨਾਲ ਵੀ ਉਹਦਾ ਵਿਹਾਰ ਇਹੋ ਜਿਹਾ ਹੀ ਸੀ। ਚਲੋ ਮੇਰੇ ਨਾਲ ਉਸ ਤਰ੍ਹਾਂ ਤਾਂ ਨਹੀਂ, ਉਹਨੂੰ ਪਤਾ ਸੀ ਮੇਰਾ, ਪਰ ਕੰਮ ਕਰਨ ਦੀ ਤਕਲੀਫ ਇੰਨੀ, ਜਾਇਜ਼ ਕੰਮ ਵੀ ਨਹੀਂ ਉਹਨੇ ਕੀਤਾ। ਦੱਸੋ ਕਿ ਕਿੱਧਰ ਨੂੰ ਜਾਵਾਂਗੇ ਅਸੀਂ? ਇਹ ਹਾਲਾਤ ਨੇ ਸਾਡੇ ਪੰਜਾਬ ਦੇ। ਪੰਜਾਬ ਤੋਂ ਜਿਹੜੇ ਬਾਹਰੋਂ ਆ ਕੇ ਅਫਸਰ ਇੱਥੇ ਲੱਗਦੇ ਆ, ਉਹ ਸਾਨੂੰ ਕੋਈ ਬੰਦੇ ਹੀ ਨਹੀਂ ਸਮਝਦੇ। ਸਾਡੇ ਨਾਲ ਇੱਕ ਜਿਹਨੀ ਨਫ਼ਰਤ ਰੱਖਦੇ ਹੀ ਰੱਖਦੇ ਆ ਉਹ ਮਨਾਂ 'ਚ। ਕੋਈ ਕਿਸੇ ਦੇ ਗਿੱਟੇ ਲੱਗੇ, ਕਿਸੇ ਦੇ ਗੋਡੇ ਲੱਗੇ, ਇਹ ਗੱਲ ਰੋਜ਼ ਤੁਹਾਡੇ ਨਾਲ ਹੁੰਦੀ ਹੈ ਜਿੱਥੇ ਤੁਸੀਂ ਦਫ਼ਤਰਾਂ 'ਚ ਜਾਂਦੇ ਆ, ਤੁਹਾਡੇ ਵਾਹ ਪੈਂਦੇ ਆ। ਦੋਸਤੋ, 1991-92 ਦੇ ਵਿੱਚ ਇੱਕ ਅਸਲੇ ਦੀ ਬਹੁਤ ਵੱਡੀ ਖੇਪ ਫੜੀ ਜਾਂਦੀ ਆ। ਉਸ ਵੇਲੇ ਜ਼ਿਲ੍ਹਾ ਫਿਰੋਜ਼ਪੁਰ ਦੇ SSP ਲੱਗੇ ਸਨ ਮੁਹੰਮਦ ਮੁਸਤਫ਼ਾ।
ਖਾੜਕੂਆਂ ਦੇ ਮੇਰੇ ਨਾਲ ਪਿੰਡ ਆ ਇੱਥੇ ਮਨਸੂਰਵਾਲ, ਗੁਰਦਾਸ ਸਿੰਘ ਦਾ ਮਨਸੂਰਵਾਲ ਵਾਲੇ ਦਾ ਪਿਓ ਚੱਕਿਆ ਇਹਨਾਂ ਨੇ। ਅਸੀਂ ਤਲਵੰਡੀ ਮਿਲੇ, ਮੈਂ ਤੇ ਉਹਨਾਂ ਦਾ ਭਰਾ, ਚਲੋ ਮੇਰੇ ਨਾਲ ਮੇਰੀ ਉੱਥੇ ਰਿਸ਼ਤੇਦਾਰੀ ਸੀ, ਉਹ ਮੇਰੇ ਕੋਲੇ ਆਏ। ਘੱਲ ਖੁਰਦ ਵੀ ਉਹ ਮਿਲ ਕੇ ਆਏ ਜਾ ਕੇ। ਪਰ ਉਸ ਤੋਂ ਬਾਅਦ ਉਹ ਵੀ ਉਹਨਾਂ 27 ਦੇ ਵਿੱਚ ਇੱਕ ਸੀ ਜਿਹੜੇ ਇਹਨਾਂ ਨੇ ਗੱਟੇ ਬਾਦਸ਼ਾਹ ਇਕੱਠੇ ਕਰਕੇ ਮਾਰੇ। ਮੰਗਤੇ ਤੱਕ ਲਿਆ ਕੇ, ਜਿਹੜੇ ਦਾੜ੍ਹੀਆਂ ਦੂੜ੍ਹੀਆਂ ਵਧੀਆਂ ਸੀ, ਉਹ ਵੀ ਲਿਆ ਕੇ ਉੱਥੇ ਇਹਨੇ ਮਾਰੇ। ਪਰ ਅੱਜ ਰੱਬ ਨੇ ਉਹ ਸਜ਼ਾ ਜਿਹੜੀ ਅੱਜ ਆਪ ਨੂੰ ਜਦੋਂ ਰੱਬ ਨੇ ਦਿੱਤੀ ਸੀ, ਮੈਂ ਪਹਿਲਾਂ ਵੀ ਕਹਿੰਦਾ ਰੱਬ ਤੋਂ ਡਰਨਾ ਚਾਹੀਦਾ, ਪਰਮਾਤਮਾ ਇਹੋ ਜਿਹਾ ਕਿਸੇ ਦੁਸ਼ਮਣ ਨਾਲ ਨਾ ਕਰੇ। ਪਰ ਜਦੋਂ ਤੁਸੀਂ ਇਹ ਚੀਜ਼ਾਂ ਕੀਤੀਆਂ ਨਾ, ਅੱਜ ਕੋਈ ਉਹਨਾਂ ਪਰਿਵਾਰਾਂ ਦੇ ਲੋਕ ਕੀ ਮਹਿਸੂਸ ਕਰਦੇ ਹੋਣਗੇ ਅੱਜ? ਉੱਥੇ ਨਿਸ਼ਾਨ ਸਿੰਘ ਮਖੂ ਦੇ ਘਰੇ ਇੱਕ ਭਈਆ ਕੰਮ ਕਰਦਾ ਸੀ, ਉਹ ਵੀ ਚੱਕ ਕੇ ਲਿਆ ਕੇ ਵਿੱਚ ਮਾਰਤਾ ਸੀ ਉਹਨਾਂ ਦੇ। ਮਖੂ ਥਾਣੇ ਦੀ FIR, ਮੈਂ ਉੱਥੇ ਰਿਹਾ ਕਰਕੇ ਸਾਰਾ ਜਾਣਦਾ। ਕੀ ਕਸੂਰ ਸੀ ਉਹਨਾਂ ਲੋਕਾਂ ਦਾ? ਕੀ ਮਿਲ ਗਿਆ ਤੁਹਾਨੂੰ ਉਹ ਕੰਮ ਕਰਨ ਦੇ ਨਾਲ? ਹੋਰ ਕਿੰਨੇ ਤੁਸੀਂ ਹੱਥ, ਤੁਹਾਡੇ ਖੂਨ ਨਾਲ ਹੱਥ ਰੰਗੇ, ਪਰ ਅੱਜ ਜਦੋਂ ਆਪਣੇ ਤੇ ਵਕਤ ਪਿਆ, ਅੱਜ ਜ਼ਰੂਰ ਉਹ ਰੂਹਾਂ ਚੇਤੇ ਆਉਂਦੀਆਂ ਹੋਣਗੀਆਂ ਜਿਨ੍ਹਾਂ ਨਾਲ ਤੁਸੀਂ ਇਹ ਕੁਛ ਕੀਤਾ। ਇਸੇ ਤਰ੍ਹਾਂ ਹੀ ਸਰਦਾਰ ਹਰਚਰਨ ਸਿੰਘ ਭੁੱਲਰ ਸਾਹਿਬ, ਤੁਹਾਡੀ ਇੱਕ ਛਵੀ ਜਿਹੜੀ ਦੇਖਣ ਦੇ ਵਿੱਚ ਇੱਕ ਗੁਰਸਿੱਖ ਵਾਲੀ, ਇੱਕ ਚੰਗੇ ਇਨਸਾਨ ਦੇ ਤੌਰ ਤੇ ਤੁਹਾਨੂੰ ਲੋਕ ਦੇਖਦੇ ਸੀ, ਪਰ ਸਾਨੂੰ ਤਾਂ ਪਤਾ, ਅਸੀਂ ਤਾਂ ਮਹਿਕਮੇ 'ਚ ਰਹੇ ਆ। ਪਰ ਜੋ ਅੱਜ ਤੁਸੀਂ ਜੋ ਇਹ ਕਰਮ ਕੀਤਾ, ਰਿਟਾਇਰਮੈਂਟ ਦੇ ਤੁਸੀਂ ਨੇੜੇ ਬੈਠੇ ਹੋ, ਪੱਕੀ ਫਸਲ ਤੇ ਗੜੇ ਪਏ, ਇਹੋ ਜਿਹੇ ਵਿਚੋਲੇ ਜਿਹੜੇ ਤੁਹਾਨੂੰ ਮਰਵਾ ਗਏ, ਜਿਹੜੇ ਵਿਚੋਲੇ ਤੁਸੀਂ ਰੱਖੇ। ਤੋਂ ਪਹਿਲਾਂ ਵੀ ਇੱਕ ਵਿਚੋਲਾ ਫਿਰੋਜ਼ਪੁਰ ਦਾ ਸੀਗਾ, ਕੀ ਕੁਛ ਹੋਇਆ ਉਹਦੇ 'ਚ ਵੀ ਬੜੇ ਝੰਡੇ ਝੂਲੇ ਉਦੋਂ, ਉਹ ਬਹੁਤ ਕੁਛ ਅੰਦਰੇ ਅੰਦਰ ਹੀ ਉਹ ਦੱਬਿਆ ਗਿਆ। ਉਹ ਜਿਹੜਾ ਅਮਨ ਸਕੌਡਾ ਸੀ, ਉਹ ਕਿੱਥੋਂ ਸ਼ੁਰੂ ਹੋਇਆ? ਇੱਕ ਥਾਣੇ ਦੀ ਡਾਕ ਡੂਕ ਲੈ ਕੇ ਆਉਂਦਾ ਹੁੰਦਾ ਸੀ ਇੱਥੇ ਦਫ਼ਤਰ ਮੁਨਸ਼ੀਆਂ ਕੋਲੇ, ਪਾਣੀ ਪੂਣੀ ਪਿਆਉਂਦਾ ਫਿਰਦਾ ਹੁੰਦਾ, ਤੇ ਬਾਅਦ 'ਚ ਕਿੱਥੋਂ ਤੱਕ ਉਹ ਜਾ ਕੇ ਪਹੁੰਚਿਆ। ਜਿਹੜੀ ਇੱਜ਼ਤ ਹੈ, ਇੰਨੇ ਸਾਲਾਂ 'ਚ ਕਮਾਈ ਇੱਜ਼ਤ ਤੇ ਰੁਲਣ ਲੱਗਿਆ ਚੰਦ ਮਿੰਟ ਲੱਗੇ ਆ। ਕਿੰਨਾ ਕੁ ਪੈਸਾ ਇਨਸਾਨ ਨੂੰ ਚਾਹੀਦਾ ਜ਼ਿੰਦਗੀ 'ਚ ਜਿਉਣ ਵਾਸਤੇ? ਰੱਬ ਤੋਂ ਤੰਦਰੁਸਤੀ ਮੰਗੋ, ਪਰਮਾਤਮਾ ਤੋਂ ਆਪਦੇ ਘਰ ਦੀ ਖੈਰ ਮੰਗੋ, ਆਪਦੇ ਬੱਚਿਆਂ ਦੀ ਤੰਦਰੁਸਤੀ ਮੰਗੋ। ਪੈਸਾ ਇਕੱਠਾ ਕਰਕੇ ਜਾਓਗੇ ਤੇ ਔਲਾਦ ਨੂੰ ਮਿੱਟੀ ਕਰ ਜਾਓਗੇ, ਤੇ ਜੇ ਔਲਾਦ ਨੂੰ ਲਾਇਕ ਬਣਾ ਜਾਓਗੇ ਨਾ, ਤੇ ਮਿੱਟੀ ਦੀ ਮੁੱਠ ਵੀ ਫੜਾ ਜਾਓਗੇ ਤੇ ਔਲਾਦ ਸੋਨੇ 'ਚ ਤਬਦੀਲ ਕਰ ਦੂਗੀ। ਤੇ ਜੇ ਔਲਾਦ ਹੀ ਨਲਾਇਕ ਨਿਕਲ ਗਈ ਤੇ ਉਹਨੂੰ ਭਲਾ ਸੋਨੇ ਦੀਆਂ ਮੋਹਰਾਂ ਨਾਲ ਮੜ੍ਹ ਜਿਓ ਤਾਂ ਵੀ ਉਹ ਮਿੱਟੀ ਕਰ ਦੂਗੀ।
ਸਾਡੇ DIG ਸਾਹਿਬ ਹੁੰਦੇ ਸੀ RC ਪ੍ਰਸ਼ਾਦ, ਵੈਰੀ ਹੋਨੈਸਟ ਅਫਸਰ। ਉਹ ਕਹਿੰਦੇ ਹੁੰਦੇ ਸੀ, ਰਿਸ਼ਵਤ ਦਾ ਪੈਸਾ ਇਕੱਠਾ ਕਰਨ ਦੇ ਨਾਲੋਂ ਆਪਣੀ ਔਲਾਦ ਨੂੰ ਲਾਇਕ ਬਣਾ ਲਿਓ। ਜੇ ਤੁਹਾਡੀ ਔਲਾਦ ਲਾਇਕ ਨਿਕਲ ਗਈ, ਤੁਹਾਨੂੰ ਆਹ ਪੈਸਾ ਇਕੱਠਾ ਕਰਨ ਦੀ ਲੋੜ ਨਹੀਂ। ਤੇ ਮੈਂ ਬਹੁਤੇ ਅਫਸਰਾਂ ਦੀ ਜ਼ਿੰਦਗੀ ਦੇਖੀ ਹੈ, ਮਿੱਟੀ ਝੁਰਦੇ ਰੋਂਦੇ ਉਸੇ ਔਲਾਦ ਦੇ ਦੁੱਖੋਂ, ਜਿਹੜੀ ਔਲਾਦ ਦੀ ਖਾਤਰ ਲੋਕਾਂ ਦੇ ਜਵਾਕ ਮਾਰੇ, ਲੋਕਾਂ ਦੇ ਪੁੱਤ ਮਾਰੇ। ਅੱਜ ਰੱਬ ਦੀ ਜਦੋਂ ਨਜ਼ਰ ਕਹਿੰਦੇ ਫਿਰ ਟੇਢੀ ਹੋ ਜੇ, ਫਿਰ ਉਹ ਇੱਕੇ ਝਟਕੇ 'ਚ ਹੀ ਸਾਰੇ ਹਿਸਾਬ ਕਿਤਾਬ ਕਰ ਦਿੰਦਾ। ਸਾਨੂੰ ਦੁੱਖ ਆ ਤੁਹਾਡੇ ਨੌਜਵਾਨ ਬੱਚੇ ਦਾ ਇਸ ਤਰ੍ਹਾਂ ਚਲਿਆ ਜਾਣਾ, ਪਰ ਕਿਤੇ ਪਿੱਛੇ ਝਾਤੀ ਮਾਰ ਕੇ ਦੇਖਿਓ, ਤੁਸੀਂ ਕੀਤਾ ਕੀ ਆ? ਤੁਹਾਨੂੰ ਨੀਂਦ ਪਤਾ ਨਹੀਂ ਕਿਵੇਂ ਆ ਜਾਂਦੀ ਆ। ਹੁਣ ਪਿੱਛੇ ਬੇਅਦਬੀ ਦੇ ਦਿਹਾੜੇ ਲੰਘ ਕੇ ਗਏ ਆ, ਆਹ 14 ਨੂੰ। ਐਤਕੀਂ ਬਾਈਬਲ ਤਾਂ ਉਹ ਦਿਨ ਹੀ ਨਹੀਂ ਮਨਾਇਆ। ਚਲੋ ਅੱਗੇ ਇੰਨੇ ਬਹਾਨੇ ਨਾਲ ਉੱਥੇ ਕੋਈ ਮੱਥਾ ਟੇਕ ਲੈਂਦੇ ਸੀ, ਚਾਰ ਬੰਦੇ ਕੋਈ ਚਰਚਾ ਕਰ ਲੈਂਦੇ ਸੀ। ਤੇ ਇਲੈਕਸ਼ਨ ਦੇ ਵਿੱਚ ਹਰ ਬੰਦੇ ਦੇ ਮੂੰਹ 'ਚ ਬੇਅਦਬੀ ਆ, ਹਰ ਬੰਦੇ ਦੇ ਮੂੰਹ 'ਚ। ਤੇ ਜਦੋਂ ਹਕੀਕਤ 'ਚ ਕੀ ਉਹ ਤੁਹਾਡੇ ਸਾਹਮਣੇ ਮੈਂ ਤੁਹਾਨੂੰ ਦਿਖਾਤਾ ਉਹਦੇ। ਇਹ ਸਾਡੀ ਅਸਲੀਅਤ ਆ। ਸਾਨੂੰ ਜਿੰਨਾ ਭੇਖ ਨੇ ਮਾਰਤਾ, ਇੰਨਾ ਸ਼ਾਇਦ ਸਾਨੂੰ ਆਪਣੇ ਆਪ ਤੇ ਅਸੀਂ ਖੜ੍ਹੇ ਹੋ ਜਾਂਦੇ, ਅਸੀਂ ਭੇਖੀਆਂ ਦੇ ਪਿੱਛੇ ਹੀ ਰੁਲ ਗਏ। ਮਾੜੇ ਆਗੂ ਪੰਜਾਬ ਦਾ ਸੱਤਿਆਨਾਸ਼ ਕਰ ਗਏ, ਮਾੜੀ ਅਫਸਰਸ਼ਾਹੀ ਪੰਜਾਬ ਨੂੰ ਘੁਣ ਵਾਂਗੂ ਖਾ ਗਈ। ਪੈਸਾ ਇਕੱਠਾ ਇਸੇ ਚੀਜ਼ ਦਾ ਹੀ ਹੁੰਦਾ ਨਾ, ਜਾਂ ਤਾਂ ਦੋ ਨੰਬਰ ਦਾ ਧੰਦਾ ਕਰਵਾਓਗੇ ਤੇ ਉਹਦੇ 'ਚ ਇਹ ਸਾਰੇ ਹੀ ਆਉਂਦੇ ਧੰਦੇ। ਤੇ ਅੱਜ ਫਿਰ ਮੂੰਹਾਂ ਨਾਲ, ਰੁਮਾਲਾਂ ਨਾਲ ਮੂੰਹ ਬੰਨ੍ਹ ਬੰਨ੍ਹ ਕੇ ਤੁਸੀਂ ਗੱਡੀਆਂ 'ਚ ਬਹਿੰਦੇ ਹੋ। ਪਹਿਲਾਂ ਹੀ ਕੰਮ ਕੋਈ ਇਹੋ ਜਿਹਾ ਨਾ ਕਰੋ। ਮੇਰੇ ਤੇ CM security ਦੇ ਵਿੱਚ ਹੁੰਦਿਆਂ ਇੱਕ ਮੁਹਾਲੀ ਪਰਚਾ ਹੋਇਆ ਸੀ। ਮੈਂ ਤਾਂ ਪਹਿਲੀ ਵਾਰੀ ਵਾਹ ਪਿਆ ਸੀ ਮੇਰਾ ਇਸ ਅਫਸਰ ਨਾਲ ਵੀ ਚਲੋ ਸਾਡੇ ਇਲਾਕੇ ਦਾ, ਮੈਂ ਥੋੜ੍ਹੀ ਬਹੁਤੀ ਇਹ ਤੋਂ ਮਦਦ ਲੈਣ ਵਾਸਤੇ ਮੈਂ ਕਿਹਾ, ਸਰ ਵੀ ਚਲੋ ਵੀ ਕਸੂਰ ਤਾਂ ਹੈ ਨਹੀਂ ਸੀਗਾ, ਅਚਾਨਕ ਵਾਪਰੀ ਘਟਨਾ ਨੂੰ ਤੁਸੀਂ ਇਹਨਾਂ ਨੇ ਘਟਨਾ ਬਣਾ ਦਿੱਤੀ, ਤੇ ਚਲੋ ਤੁਸੀਂ ਇੰਨਾ ਹੈਗਾ ਵੀ ਇਨਕੁਆਇਰੀ ਕਰ ਲਓ, ਜੇ ਮੈਂ ਗਲਤ ਹਾਂ ਤੇ ਮੈਨੂੰ ਬਿਲਕੁਲ ਨਾ ਬਖਸ਼ਿਓ। ਮੈਂ ਜਦੋਂ ਜਾ ਕੇ ਪੇਸ਼ ਹੋਇਆ ਵਾ ਤੇ ਮੈਨੂੰ ਬਸ ਉਹ ਗੱਲਾਂ ਹੀ ਹੋਰ ਪੌਣਾ ਟਾਈਮ ਮੇਰੇ ਨਾਲ ਵੇਖਣਾ, ਭੁੱਲਰ ਸਾਹਿਬ ਦੀ ਗੱਲ ਹੀ ਕਰਦਾ ਮੈਂ। ਮੈਂ ਬਾਹਰ ਆ ਕੇ ਸੋਚਿਆ, ਮੈਂ ਯਾਰ ਮੈਂ ਪਹਿਲੀ ਵਾਰੀ ਜ਼ਿੰਦਗੀ 'ਚ ਇਹੋ ਜਿਹਾ ਅਫਸਰ ਦੇਖਿਆ। ਗਿਆ ਤਾਂ ਤੁਸੀਂ ਨਹੀਂ ਕਰਨਾ, ਤੁਸੀਂ ਕਹੋ ਵੀ ਗੈਟ ਆਊਟ, ਵੀ ਤੂੰ ਕਰੀਂ ਪਰਚਾ ਦਰਜ ਹੋਇਆ ਤੇਰੇ ਤੇ, ਮੈਂ ਤੇਰੀ ਕੋਈ ਹੈਲਪ ਨਹੀਂ ਕਰਨੀ, ਵੀ ਆਪਦਾ ਬਾਹਰ ਜਾਓ।
ਮੇਰੇ ਨਾਲ ਘੁਲ ਕੇ ਵੇਖਣਾ, ਮੇਰੇ ਨਾਲ ਟਾਈਮ ਪਾ ਲਾ, ਮੇਰੇ ਨਾਲ ਫਲਾਣਾ, ਇੱਕ ਅਫਸਰਸ਼ਾਹੀ। ਅਫਸਰੋਂ, ਮੈਂ ਬੋਲਣਾ ਕੀ ਸੀ, ਤੁਸੀਂ ਬਹੁਤ ਵੱਡੇ ਰੁਤਬੇ ਵਾਲੇ ਹੋ। ਮੈਂ ਉਸ ਵੇਲੇ ਵੀ ਅੰਦਾਜ਼ਾ ਇਹੀ ਲਾਇਆ ਸੀ ਵੀ ਕੋਈ ਬਹੁਤੀ ਕਾਬਲੀਅਤ ਨਹੀਂ ਹੈਗੀ ਸੀ, ਦੇਖਣ 'ਚ ਹੀ ਪਤਾ ਲੱਗਦਾ ਸੀ। ਤੇ ਜਿੱਥੇ ਜਿੱਥੇ ਵੀ ਤੁਸੀਂ ਰਹਿ ਕੇ ਗਏ ਹੋ ਤੇ ਮੁਲਾਜ਼ਮਾਂ ਦੇ ਪ੍ਰਤੀ ਵਤੀਰਾ, ਉਹ ਸਾਰੇ ਮੁਲਾਜ਼ਮ ਜਾਣਦੇ ਹੀ ਆ ਜੋ ਸੀ ਤੁਹਾਡਾ। ਪਰ ਅੱਜ ਸ਼ਾਇਦ ਤੁਹਾਡੇ ਮਨ 'ਚ ਵੀ ਪਛਤਾਵਾ ਹੋਊਗਾ ਵੀ ਪੱਕੀ ਫਸਲ ਤੇ ਗੜੇ, ਥੋੜ੍ਹੇ ਚਿਰ ਬਾਅਦ ਰਿਟਾਇਰਮੈਂਟ ਸੀ ਤੁਹਾਡੀ, ਸਾਰੀ ਕੀਤੀ ਕਰਾਈ, ਸਾਰੀ ਜ਼ਿੰਦਗੀ ਦੀ ਕੀਤੀ ਕਰਾਈ ਖੂਹ 'ਚ ਪੈ ਗਈ। ਹਜੇ ਪਤਾ ਨਹੀਂ ਹੋਰ ਕਿੰਨਿਆਂ ਦਾ ਅੱਗੇ ਨੰਬਰ ਲੱਗਣਾ। ਤੇ ਮੈਂ ਤਾਂ ਕਹਿੰਦਾ ਵੀ ਜਿਹੜਾ ਇਹ ਵਿਚੋਲਾ ਹੈ, ਥੋੜ੍ਹਾ ਜਿਹਾ CBI ਇਹ ਵਿਚੋਲੇ ਨੂੰ ਕੁਰਦ ਲਵੇ ਤੇ ਸ਼ਾਇਦ ਪੰਜਾਬ ਦਾ ਭਲਾ ਹੀ ਕਰੋਗੇ ਤੁਸੀਂ। ਜੇ ਉਹਨੂੰ ਕੁਰਦ ਲਓ, ਇਹੋ ਜਿਹੇ ਵਿਚੋਲੇ ਥੋੜ੍ਹੇ ਬਹੁਤੇ ਬਥੇਰੇ ਫਿਰਦੇ ਆ, ਤੇ ਬਹੁਤ ਵੱਡਾ ਭਲਾ ਕਰ ਦਿਓਗੇ ਪੰਜਾਬ ਦਾ। ਸਰਕਾਰ ਨੂੰ ਸਭ ਪਤਾ ਹੁੰਦਾ ਕਿਹੜਾ ਅਫਸਰ ਕੀ ਕਰੀ ਜਾਂਦਾ। ਹਰੇਕ SSP ਨੂੰ ਆਪਦੇ ਜ਼ਿਲ੍ਹੇ ਦੇ ਹਰੇਕ ਥਾਣੇਦਾਰ ਦਾ ਪਤਾ ਹੁੰਦਾ ਵੀ ਕਿਹੜਾ ਥਾਣੇਦਾਰ ਕੀ ਕਰਦਾ, ਸਭ ਪਤਾ ਹੁੰਦਾ। ਪਰ ਜਦੋਂ ਕਹਿੰਦੇ ਪਹਿਰੇਦਾਰ ਤੇ ਚੋਰ ਰਲ ਜਾਣ ਤੇ ਫਿਰ ਉੱਥੋਂ ਕੁਛ ਨਹੀਂ ਨਿਕਲਦਾ। ਕਿੱਡੀ ਵੱਡੀ ਨਮੋਸ਼ੀ, ਕਿੱਡੀ ਵੱਡੀ ਬਦਨਾਮੀ, ਅੱਜ ਕਿੱਡੀ ਵੱਡੀ ਸੱਟ ਮੁਹੰਮਦ ਮੁਸਤਫੇ ਨੂੰ ਵੱਜੀ ਹੈ। ਇਹਦੇ ਤੋਂ ਸਾਨੂੰ ਸਬਕ ਲੈਣੇ ਚਾਹੀਦੇ ਆ। ਕੱਲ੍ਹ ਨੂੰ ਆਪਾਂ ਕਰਾਂਗੇ ਅੰਮ੍ਰਿਤਸਰ ਇਲੈਕਸ਼ਨ ਦੇ ਵਿੱਚ ਜਿਹੜਾ ਰਾਜੇ ਵੜਿੰਗ ਹੋਣਾਂ ਦੇ ਬਿਆਨ ਵੀ ਆਪ ਇਹ ਕਿਸ ਤਰ੍ਹਾਂ ਦੇ ਆ, ਇਹ ਲੋਕ ਆਪ ਕਿਹੋ ਜਿਹੇ ਲੋਕ ਨੇ। ਤੇ ਕੱਲ੍ਹ ਨੂੰ ਤੁਹਾਡੇ ਨਾਲ ਇੱਕ ਸਾਂਝ ਹੋਰ ਪਾਊਂਗਾ ਕਿਸੇ ਚੰਗੇ ਮੈਟਰ ਦੇ ਉੱਤੇ ਵੀ ਜਿਨ੍ਹਾਂ ਨੂੰ ਅਸੀਂ ਰੱਬ ਦਾ ਦਰਜਾ ਦਿੰਨੇ ਆ ਡਾਕਟਰਾਂ ਨੂੰ, ਕਿਵੇਂ ਇੱਕ ਮਰੇ ਹੋਏ ਸਾਡੇ ਥਾਣੇਦਾਰ ਨੂੰ, ਜਿਵੇਂ ਸਾਡਾ ਉਹ ਛੋਟੇ ਵੀਰ ਨਾਲ, ਵਿਚਾਰੇ ਰਾਜਵੀਰ ਜਵੰਦੇ ਨਾਲ ਹੋਈ ਹੈ, ਇਸੇ ਤਰ੍ਹਾਂ ਹੀ ICU 'ਚ ਲਿਜਾ ਕੇ ਉਹਨੂੰ, ਮਰੇ ਹੋਏ ਨੂੰ ਉਹ ICU 'ਚ ਲਿਜਾ ਕੇ 2 ਦਿਨ ਰੱਖੀ ਰੱਖਿਆ ਵੈਂਟੀਲੇਟਰ ਤੇ ਲਾ ਕੇ। ਜਦੋਂ 2.5 ਲੱਖ ਰੁਪਈਆ ਬਿੱਲ ਬਣਾ ਕੇ, ਇਹ 11-12 ਸਾਲਾਂ ਦੀ ਪੁਰਾਣੀ ਗੱਲ ਮੈਂ ਕਰਦਾ, 14 ਸਾਲ ਪੁਰਾਣੀ, ਤੇ ਜਦੋਂ ਬਿੱਲ ਬਣਾ ਕੇ ਦੇਤਾ, ਪਰ ਸਾਡੇ ਕੋਲੇ ਪ੍ਰੂਫ ਸੀ, ਜਿੱਥੇ ਐਕਸੀਡੈਂਟ ਹੋਇਆ ਸੀ ਉੱਥੋਂ ਸਿਵਲ ਹਸਪਤਾਲ 'ਚ ਬਾਡੀ ਗਈ, ਉੱਥੋਂ ਦਾ CSMO ਉਹਨੂੰ ਡੈੱਡ ਡਿਕਲੇਅਰ ਕਰ ਚੁੱਕਿਆ ਸੀ। ਤੇ ਜਦੋਂ ਲਿਜਾ ਕੇ ਅਸੀਂ ਉਹ ਅੱਗੇ ਰੱਖੀ ਲੁਧਿਆਣੇ ਦਾ ਕਹਿੰਦਾ ਕਹਾਉਂਦਾ ਹਸਪਤਾਲ, ਤੇ ਬਸ ਫਿਰ ਪੈਰਾਂ 'ਚ ਹੀ ਡਿੱਗ ਪਏ। ਕੱਲ੍ਹ ਨੂੰ ਵਿਸਤਾਰ ਸਹਿਤ ਕਰਾਂਗੇ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।